ਇਹ ਕਹਾਣੀ ਮੇਰੀ ਅਸਲ ਜ਼ਿੰਦਗੀ ਤੇ ਆਧਾਰਿਤ ਹੈ। ਮੈਂ BA second year 'ਚ ਪੜ੍ਹਦੀ ਸੀ, ਜਦੋਂ ਮੇਰੇ ਚਾਚੇ ਦੀ ਕੁੜੀ ਮੇਰੇ ਲਈ ਰਿਸ਼ਤਾ ਲੈ ਕੇ ਆਈ। ਮੇਰੀ ਉਮਰ ਉਸ ਵੇਲੇ 19.5 ਸਾਲ ਦੀ ਸੀ। ਦੀਦੀ ਮੇਰੇ ਘਰ ਆਏ ਤੇ ਮੰਮੀ ਹੋਣਾਂ ਨੂੰ ਕਹਿੰਦੇ ਕਿ ਮੁੰਡਾ ਹੈ ਜਿਸ ਨੇ ਆਪਣੀ ਮਨੂ ਨੂੰ ਪਸੰਦ ਕੀਤਾ ਹੈ, ਕੰਮਕਾਰ ਚੰਗਾ ਹੈ ਤੇ ਕੱਲਾ ਕੱਲਾ ਮੁੰਡਾ ਹੈ। ਮੁੰਡੇ ਦੀਆਂ ਤਿੰਨ ਭੈਣਾਂ ਹੈ, ਕੁਛ ਨਸ਼ਾ ਪੱਤਾ ਵੀ ਨਹੀਂ ਕਰਦਾ। ਮੇਰੀ ਸਹੇਲੀ ਦਾ ਭਰਾ ਹੈ, ਉਹਨਾਂ ਨੂੰ ਸਾਡੀ ਮਨੂ ਪਸੰਦ ਹੈ। ਪਰ ਮੰਮੀ ਜੀ ਨੇ ਮਨ੍ਹਾ ਕਰ ਦਿੱਤਾ, ਕਹਿੰਦੇ ਘਰ ਸਲਾਹ ਕਰਕੇ ਦੱਸਦੇ ਹਾਂ। ਮੰਮੀ ਜੀ ਨੇ ਵੱਡੇ ਭਰਾ ਨੂੰ ਪੁੱਛਿਆ ਤੇ ਉਹਨਾਂ ਨੇ ਮਨ੍ਹਾ ਕਰ ਦਿੱਤਾ, ਕਹਿੰਦੇ ਸਾਡੀ ਕੁੜੀ ਦੀ ਉਮਰ ਘੱਟ ਹੈ ਅਜੇ, ਵਿਆਹੁਣੀ ਨਹੀਂ ਅਸੀਂ ਅਜੇ। ਅਗਲੇ ਦਿਨ ਮੰਮੀ ਜੀ ਨੇ ਦੀਦੀ ਨੂੰ ਮਨ੍ਹਾ ਕਰ ਦਿੱਤਾ ਕਿ ਅਸੀਂ ਨੇ ਰਿਸ਼ਤਾ ਨਹੀਂ ਕਰਨਾ। ਗੱਲ ਖਤਮ ਹੋ ਗਈ। ਉਸ ਤੋਂ ਬਾਅਦ ਪੂਰੇ 1 ਮਹੀਨੇ ਬਾਅਦ ਦੀਦੀ ਜੀ ਫਿਰ ਆਏ ਤੇ ਰਿਸ਼ਤੇ ਨੂੰ ਕਹਿਣ ਲੱਗੇ, ਪਰ ਘਰਦਿਆਂ ਨੇ ਮਨ੍ਹਾ ਕਰ ਦਿੱਤਾ। ਪਰ ਜਦੋਂ ਗੱਲ ਸੰਜੋਗਾਂ ਦੀ ਹੋਵੇ ਫਿਰ ਕੀ ਕਰ ਸਕਦੇ ਹਾਂ। ਫਿਰ 6 ਮਹੀਨੇ ਬਾਅਦ ਦੀਦੀ ਫਿਰ ਆਏ ਤੇ ਰਿਸ਼ਤੇ ਦੀ ਗੱਲ ਕਰਨ ਲੱਗੇ। ਉਸੇ ਦਿਨ ਮੇਰੇ ਮਾਸੀ ਜੀ ਵੀ ਘਰ ਆਏ ਸੀ। ਫਿਰ ਮਾਸੀ ਜੀ ਕਹਿੰਦੇ ਕਿ ਉਹ ਜੇ ਇੰਨਾ ਕਹਿ ਰਹੇ ਹੈ ਤਾਂ ਇੱਕ ਵਾਰ ਮੁੰਡਾ ਦੇਖ ਲਓ, ਜੇ ਮੁੰਡਾ ਪਸੰਦ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਮਨ੍ਹਾ ਕਰ ਦਿਓ, ਬਾਕੀ ਰਿਸ਼ਤਾ ਕਰ ਲਓ, ਵਿਆਹ ਬਾਅਦ 'ਚ ਕਰ ਦਿਓ। ਹੁਣ ਮੇਰੀ ਉਮਰ 20 ਸਾਲ ਦੀ ਹੋ ਗਈ ਸੀ। ਫਿਰ 28 ਮਈ 2018 ਨੂੰ ਦੀਦੀ ਆਏ ਤੇ ਕਹਿੰਦੇ ਕਿ ਕੱਲ੍ਹ ਨੂੰ ਮੁੰਡੇ ਵਾਲੇ ਦੇਖਣ ਨੂੰ ਕਹਿੰਦੇ ਐ, ਦੇਖ ਦਿਖਾ ਕਰ ਲਈਏ। ਅਗਲੇ ਦਿਨ ਮੁੰਡੇ ਵਾਲੇ ਹਰਿਆਣੇ ਆ ਗਏ, ਜਿੱਥੇ ਕਿ ਇੱਕ ਰੈਸਟੋਰੈਂਟ ਵਿੱਚ ਅਸੀਂ ਇੱਕ ਦੂਜੇ ਨੂੰ ਵੇਖਿਆ ਤੇ ਸਾਡੀ ਫੈਮਿਲੀ ਨੇ ਇੱਕ ਦੂਜੇ ਨੂੰ ਮਿਲਿਆ ਵੀ, ਤੇ ਬਹੁਤ ਮੈਂ ਘਬਰਾਈ ਹੋਈ ਸੀ। ਅਸੀਂ ਇੱਕ ਦੂਜੇ ਨਾਲ ਗੱਲਬਾਤ ਕੀਤੀ ਤੇ ਘਰਦਿਆਂ ਨੂੰ ਮੁੰਡਾ ਸਹੀ ਲੱਗਾ ਤੇ ਉਹਨਾਂ ਨੇ ਹਾਂ ਕਰ ਦਿੱਤੀ। ਮੈਂ ਤਾਂ ਉਹਨਾਂ ਨੂੰ ਪਸੰਦ ਹੀ ਸੀ। ਦੋਨਾਂ ਫੈਮਲੀਆਂ ਨੇ ਰਿਸ਼ਤਾ ਪੱਕਾ ਕਰ ਦਿੱਤਾ ਤੇ ਇਕੱਠੇ ਬੈਠ ਕੇ ਚਾਹ ਪੀਤੀ ਤੇ ਕੁਝ ਗੱਲਾਂ ਕਰਕੇ ਆਪੋ ਆਪਣੇ ਘਰ ਚਲੇ ਗਏ। ਅਗਲੇ ਦਿਨ ਸ਼ਾਮ ਨੂੰ ਦੀਦੀ ਦਾ ਫੋਨ ਆਇਆ ਤੇ ਕਹਿੰਦੇ ਕਿ ਮੁੰਡੇ ਵਾਲੇ ਸ਼ਗਨ ਪਾਉਣ ਨੂੰ ਕਹਿੰਦੇ ਐ। ਸਾਰੇ ਘਰਦਿਆਂ ਨੇ ਰਲ ਕੇ ਸਲਾਹ ਕਰਕੇ ਹਾਂ ਕਰ ਦਿੱਤੀ ਤੇ ਮੁੰਡੇ ਵਾਲਿਆਂ ਨੇ 3 ਜੂਨ 2018 ਦਿਨ ਐਤਵਾਰ ਪੱਕਾ ਕਰ ਦਿੱਤਾ।
ਫਿਰ ਸਾਡੇ ਘਰ ਸ਼ਗਨ ਦੀਆਂ ਤਿਆਰੀਆਂ ਹੋਣ ਲੱਗੀਆਂ। ਕੱਪੜੇ ਲੀੜੇ ਖਰੀਦ ਹੋਣ ਲੱਗ ਪਏ ਤੇ ਬਾਕੀ ਦਾ ਹੋਰ ਸਮਾਨ ਵੀ ਜ਼ਰੂਰੀ ਹੁੰਦਾ ਹੈ। ਮੈਨੂੰ ਵੀ ਬਹੁਤ ਚਾਅ ਸੀ, ਜੋ ਕਿ ਹਰੇਕ ਕੁੜੀ ਨੂੰ ਹੁੰਦਾ ਹੈ। ਮੈਂ ਵੀ ਬਹੁਤ ਚਾਅ ਨਾਲ ਆਪਣਾ ਸੂਟ ਖਰੀਦ ਕੇ ਲਿਆਈ ਤੇ ਆ ਕੇ ਆਪ ਹੀ ਸੀਤਾ। ਮੈਂ ਇੱਕ ਟੇਲਰ ਵੀ ਸੀ। ਮੈਨੂੰ ਇੰਨਾ ਚਾਅ ਸੀ ਕਿ ਮੈਂ ਉਸ ਦਿਨ ਜੋ ਕਿਸੇ ਦਾ ਸੂਟ ਸੀ ਦੇ ਕੇ ਦੇਣੇ ਸੀ, ਚਾਅ ਚਾਅ ਨਾਲ ਸੀਤੇ ਨਹੀਂ। ਅਖੀਰ ਉਹ ਦਿਨ ਆ ਗਿਆ ਤੇ ਅਸੀਂ ਦੋਨੋਂ ਪਰਿਵਾਰ ਤੇ ਹੋਰ ਰਿਸ਼ਤੇਦਾਰ ਟਾਈਮ ਨਾਲ ਰੈਸਟੋਰੈਂਟ ਪਹੁੰਚ ਗਏ ਤੇ ਸਾਡੇ ਸ਼ਗਨ ਦੀ ਰਸਮ ਸ਼ੁਰੂ ਹੋ ਗਈ। ਮੇਰੇ ਘਰਦਿਆਂ ਨੇ ਮੇਰੇ ਮੰਗੇਤਰ ਨੂੰ ਸ਼ਗਨ ਵਿੱਚ ਸੋਨੇ ਦੀ ਰਿੰਗ ਪਾਈ ਅਤੇ ਉਹਨਾਂ ਨੇ ਮੈਨੂੰ ਪੰਜੇਬਾਂ। ਰਸਮ ਖਤਮ ਹੋਣ ਤੋਂ ਬਾਅਦ ਸਭ ਨੇ ਬਹੁਤ ਇੰਜੋਏ ਕੀਤਾ, ਇੱਕ ਦੂਜੇ ਨਾਲ ਫੋਟੋਆਂ ਵੀ ਖਿਚਵਾਈਆਂ ਤੇ ਚਾਹ ਪਾਣੀ ਪੀਤਾ। ਫਿਰ ਅਸੀਂ ਦੋਨੋਂ ਪਰਿਵਾਰ ਇੱਕ ਦੂਜੇ ਨੂੰ ਮਿਲ ਕੇ ਆਪਣੇ ਆਪਣੇ ਘਰ ਚਲੇ ਗਏ। ਇਹ ਕਹਾਣੀ ਦਾ ਅਗਲਾ ਭਾਗ ਕੱਲ੍ਹ ਨੂੰ ਸੁਣਾਵਾਂਗੇ ਜੀ। ਇੱਥੋਂ ਤੱਕ ਸਾਨੂੰ ਕਹਾਣੀ ਇਹ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।